ਇਹ ਨਾਲ ਹੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਨਸ਼ਾ ਦੇ ਖਿਲਾਫ ਮੇਮ ਜਿਹੜੀ ਵਡੀ ਆ ਸਾਡੇ ਮਾਨਯੋਗ ਐਸਐਸਪੀ ਅਕਸ਼ਨੀ ਘਟਿਆਲੀ ਖੰਨਾਵੋ ਉਹਨਾਂ ਦੀ ਅਗਵਾਈ ਦੇ ਥਲੇ ਸਾਡੇ ਸੀਏ ਪਾਰਟੀ ਤੇ ਸਾਡੀ ਜਿਹੜੀ ਸੁਨਾਲਾ ਪੁਲਿਸੀ ਜੁਆਇੰਟ ਆਪਰੇਸ਼ਨ ਦੇ ਦੌਰਾਨ ਜਿਹੜਾ ਇਹ ਗੱਡੀ ਅਸੀਂ ਰੋਕੀ ਆ ਜਿਹਦੇ ਵਿੱਚ ਮੁਹੰਮਦ ਅਲੀ ਉਰਫ ਡਾਣੂ ਪੁੱਤਰ ਗੁਲਾਮ ਜਿਹੜਾ ਇਹ ਚੰਬੇ ਜ਼ਿਲ੍ਹੇ ਦਾ ਰਹਿਣ ਵਾਲਾ ਸੀ ਜਿਹੜੀ ਬਲੇਰੋ ਪਿਕਅਪ ਰੋਕੀ ਐ ਐਚਪੀ 47ਏ 1599 ਨੰਬਰ ਹੈਗਾ ਇਹਦੇ ਵਿੱਚੋਂ ਅਪਰੋਕਸੀਵੇਟਿਕ ਕੁਇੰਟਲ 98 98.ਸਮਥਿੰਗ ਜਿਹੜੇ ਰੂਟ ਰਿਕਵਰ ਹੋਏ ਜਨ ਜਿਹੜੇ ਸੀ ਕਰਜ਼ੇ ਲਗਤ ਤਕਦੀ ਸਾਡੀ ਜਾਰੀ ਹੈ ਇਹ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਮੈਂਬਡੀ ਆ ਉਹਦੀ ਖੰਨਾ ਜ਼ਿਲ੍ਹਾ ਦੀ ਸਾਡੀ ਜਿਹੜੀ ਹੈ ਬਹੁਤ ਹੀ ਵੱਡੀ ਕਾਮਯਾਬੀ ਹੈ ਤੇ ਅੱਗੇ ਸਾਡੇ ਜਿਹੜੇ ਮਾਨਯੋਗ ਐਸਐਸਸੀ ਸਾਹਿਬ ਨੂੰ ਇਸ ਤਰ੍ਹਾਂ ਹੀ ਅਪਰੇਸ਼ਨ ਚਲਾਏ ਜਾਣਗੇ ਤੇ ਸਾਡੇ ਐਸਪੀ ਡੀ ਸਾਹਿਬ ਸਰਵੋ ਜਨਰਲ ਸਾਹਿਬ ਉਹਨਾਂ ਦੀਗਵਾਈ ਦੇ ਵਿੱਚ ਸਾਡੇ ਸੀਐਨ ਜੀ ਆਰ ਇਹ ਬਹੁਤ ਹੀ ਵੱਡੀ ਫਲਬਦੀ ਹੈ ਜਿਹੜੀ ਏਡੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਆ ਡੋਡੇ ਜਿਹੜੇ ਪੜੇ ਨੇ ਸੇਬਾਂ ਵਾਲੀ ਗੱਡੀ ਨੂੰ ਇਹ ਸੇਬਾਂ ਦੀ ਜਿਹੜੀ ਬਲੇਰੋ ਪਿਕਅਪ ਹੈ ਉਹਦੇ ਵਿੱਚ ਇਹ 10 ਬੋਰੀਆਂ ਜਿਹੜੀਆਂ ਤੇਲਿਆਂ ਦੇ ਵਿੱਚ ਪਾਈ ਹੋਈ ਸੀ ਗੱਡੀ ਦਾ ਨੰਬਰ ਐਚਪੀ 47 ਹੈ 1589 ਹੈ ਬਲੇਰੋ ਪਿਕਅਪ ਪਿੱਛੇ ਜਿਹੜੇ ਵਿੱਚ ਮੋਟਰ ਸਵੈਰਟੀ ਸੀ ਪਿੱਛੇ ਸੇਬ ਪਰੇ ਹੋਏ ਸੀ ਉਹਦੇ ਅਗਲੇ ਪਾਸੇ ਜਿਹੜੀ ਡੋਡੇਆਂ ਦੀਆਂ ਬੋਰੀਆਂ ਸੀ ਨੇ ਪਰੇ ਸਰ ਕਿੱਥੇ ਲੈ ਕੇ ਜਾ ਰਹੇ ਸੀ ਕੁਝ ਦੱਸਿਆ ਨੇ ਤੇ ਤ੍ਰਤੀਜਾ ਪਾਰਟ ਹੈ ਅਜੇ ਤਾਂ ਅਸੀਂ ਕਿੰਟਾ ਪਹਿਲਾਂ ਫੜੀ ਹੈ ਰੁਕੇ ਆ ਸਾਡੀ ਤ੍ਰਤੀਜ ਹੋਏ ਗੋਨ ਆ ਤੋਂ ਬਾਅਦ ਇਹਦੇ ਬਾਰੇ ਡਿਸਕਲੋਜ਼ ਕੀਤਾ ਲੈ ਕੇ ਕਿੱਥੋਂ ਆ ਰਹੇ ਸੀ ਜੀ 25 ਗੋਨ ਚੰਬੇ ਪਿੰਡ ਤੋਂ ਚੰਬਾ ਜਿਲ੍ਹਾ ਹਿਮਾਚਲ ਪ੍ਰਦੇਸ਼ ਕੋਈ ਡਰਗ ਮਨੂ ਵਗੈਰਾ ਗ੍ਰਾਮ ਹੋਈਏ ਨਹੀਂ ਨਹੀਂ ਹਜੇ ਨਹੀਂ ਹਜੇ ਅਸੀਂ ਸਾਡੀ ਤ੍ਰਤੀਜ ਹੋਏ ਗੋਨ